ਜਲੰਧਰ ਦੇ ਪਠਾਨਕੋਟ ਬਾਈਪਾਸ ਰਾਏਪੁਰ ਬੱਲਾਂ ਜਾਂਦੇ ਰੋਡ ਤੇ ਇੱਕ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸਮਾਨ ਢੋਣ ਵਾਲੀ ਮਹਿੰਦਰਾ ਪਿਕਅਪ ਵਾਲੀ ਗੱਡੀ, ਇੱਕ Thar ਗੱਡੀ ਤੇ ਇੱਕ ਸਵਿਫਟ ਕਾਰ ਦਾ ਐਕਸੀਡੈਂਟ ਹੋ ਗਿਆ। ਇਹ ਐਕਸੀਡੈਂਟ ਇੰਨਾ ਕੁ ਜ਼ਿਆਦਾ ਭਿਆਨਕ ਸੀ ਕਿ ਗੱਡੀਆਂ ਦੇ ਪਰਖੱਚੇ ਹੀ ਉੱਡ ਗਏ ਨੇ। ਖਾਸ ਤੌਰ ਤੇ Thar ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿੰਜ Thar ਦੇ ਪਰਖੱਚੇ ਉੱਡਦੇ ਹੋਏ ਨਜ਼ਰ ਆ ਰਹੇ ਨੇ। ਮੌਕੇ ਦੇ ਉੱਤੇ ਨਿੰਬੂ ਲੈਮਨ ਦੀ ਰੇਹੜੀ ਲਗਾ ਕੇ ਖੜੇ ਛਬੀਲੇ ਨੇ ਦੱਸਿਆ ਕਿ ਐਕਸੀਡੈਂਟ ਬਹੁਤ ਹੀ ਜ਼ਿਆਦਾ ਭਿਆਨਕ ਸੀ, ਗਨੀਮਤ ਹੈ ਕਿ ਜਾਨ ਬਚ ਗਈ। Thar ਦੇ ਵਿੱਚ ਦੋ ਵਿਅਕਤੀ ਮੌਜੂਦ ਸਨ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸਵਿਫਟ ਗੱਡੀ ਵਿੱਚ ਤਿੰਨ ਲੋਕ ਮੌਜੂਦ ਸਨ ਤੇ ਨਾਲ ਹੀ ਮਹਿੰਦਰਾ ਪਿਕਅਪ ਦੇ ਵਿੱਚ ਵੀ ਤਿੰਨ ਬੰਦੇ ਮੌਜੂਦ ਸਨ। Thar ਦੇ ਵਿੱਚੋਂ ਇੱਕ ਵਿਅਕਤੀ ਜੋ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਪਾਇਆ ਗਿਆ। ਐਕਸੀਡੈਂਟ ਦੇ ਬਾਰੇ ਗੱਲਬਾਤ ਕਰਦੇ ਥਾਣਾ ਮਕਸੂਦਾ ਦੇ ਸਬ ਇੰਸਪੈਕਟਰ ਸੁਖਵਿੰਦਰ ਸਿੰਘ ਨੇ ਦੱਸਿਆ ਹੈ ਕਿ Thar ਦੀ ਓਵਰ ਸਪੀਡ ਕਰਕੇ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੰਭੀਰ ਸੱਟਾਂ ਲੱਗਣ ਦੇ ਕਰਕੇ ਘਾਇਲਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.
ਕੀ ਮਾਮਲਾ ਸੀ? ਐਕਸੀਡੈਂਟ ਕਿੱਦਾਂ ਹੋਇਆ?
सर, पठानकोट से उधर Thar गाड़ी आ रही थी, पिकअप बिलोरो, तो उधर से वो डिवाइडर चढ़ी, उधर से पिकअप आ रही थी, पिकअप आ रही थी, पिकअप वाले में बजी, गाड़ी पलटी लिया, पिकअप में बज गई, पिकअप वाले ने साथ जो कार आ रही थी उसमें भी बज गई।
ਨਹੀਂ, ਇਹ ਐਕਸੀਡੈਂਟ ਹੋਇਆ ਕਿੱਦਾਂ? ਓਵਰ ਸਪੀਡ ਸੀ ਗੱਡੀ?
ओवर स्पीड थी, जो Thar गाड़ी आ रही थी वो ओवर स्पीड थी।
Thar गाड़ी ओवर स्पीड थी?
हाँ, ओवर स्पीड थे।
ਤੇ
Thar के साथ हुआ पहले?
Thar के साथ हुआ है।
Thar किस साइड से आ रही थी ये?
Thar आ रही थी पठानकोट से।
अच्छा।
ਮੌਕੇ ਤੋਂ ਕਿੰਨੇ ਲੋਕ ਸੀਗੇ ਇੱਥੇ?
और ये
ਕਿੰਨੇ ਜਾਣੇ ਸੀਗੇ ਇਹਦੇ ਵਿੱਚ ਗੱਡੀ 'ਚ?
मौके पे तो गाड़ी में तो Thar गाड़ी में थे दो बंदे सीगे, बाकी जो पिकअप छोटा कार है उसमें तीन थे, बाकी बिलोरो पिकअप में तीन बंदे सीगे जी।
ਤੇ ਕਿਸੇ ਦੀ ਜਾਨ ਨੁਕਸਾਨ ਤਾਂ ਨਹੀਂ ਹੋਇਆ?
ਮੌਤ ਤਾਂ ਨਹੀਂ ਹੋਇਆ ਕਿਸੇ ਦਾ?
बाकी किसी को नुकसान नहीं हुआ। जो Thar गाड़ी था उसमें का एक बंदा सीरियस है, बाकी सबका बचाव है।
क्या नाम है आपका?
मेरा नाम छबीले है जी, छबीले।
ਠੀਕ ਨਾ।
ਮੈਂ ਸਬ ਇੰਸਪੈਕਟਰ ਸੁਖਵਿੰਦਰ ਸਿੰਘ, ਥਾਣਾ ਮਕਸੂਦਾਂ, ਜਲੰਧਰ ਤੋਂ।
ਤੇ ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਹੈ, ਇਹ ਐਕਸੀਡੈਂਟ ਕਿਵੇਂ ਹੋਇਆ, ਕੀ ਕਾਰਨ ਰਿਹਾ ਇਹਦਾ?
ਤੇ ਕਾਰਨ ਇਹ ਸੀ, ਜਿਹੜੀ ਗੱਡੀ ਆ ਰਹੀ ਸੀ ਕਿ ਰੋਂਗ ਸਾਈਡ Thar ਗੱਡੀ, ਇੱਧਰੋਂ ਗੱਡੀਆਂ ਸ਼ਹਿਰ ਵੱਲੋਂ ਦੋ ਗੱਡੀਆਂ ਜਾ ਰਹੀਆਂ ਸੀ, ਇਹਨਾਂ ਆਪਸ ਵਿੱਚ ਜਿਹੜਾ ਐਕਸੀਡੈਂਟ ਵੱਜ ਗਈਆਂ।
ਤੇ ਕੋਈ ਜਾਨੀ ਨੁਕਸਾਨ ਵੀ ਹੋਇਆ?
ਜਾਨੀ ਨੁਕਸਾਨ ਦੋ ਗੱਡੀਆਂ Thar ਵਾਲੇ ਨੂੰ ਤੇ ਜਿਹੜਾ ਮਹਿੰਦਰਾ ਪਿੱਕ ਵਾਲਿਆਂ ਉਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਬਾਕੀ ਇਹ ਤਾਂ ਉੱਦਾਂ ਠੀਕ ਠਾਕ ਨੇ।
ਕੁਝ ਬੱਚੇ ਵਗੈਰਾ ਵੀ ਸੀਗੇ ਸਰ ਗੱਡੀ ਦੇ ਵਿੱਚ ਨਾਲ?
ਨਹੀਂ, ਬੱਚੇ ਨਹੀਂ ਸੀ ਆ ਕੋਈ।
ਗੱਡੀਆਂ ਤੇ ਨੇ ਜਲੰਧਰ ਨੰਬਰ ਹੀ ਨੇ ਜਾਂ ਫਿਰ ਬਾਹਰੋਂ?
ਨਹੀਂ, ਇੱਕ J&K ਦੀ ਆ ਤੇ ਇੱਕ ਦੂਸਰੀ ਗੱਡੀ ਆ ਗੁਰਦਾਸਪੁਰ ਦਾ ਨੰਬਰ ਆ।
ਤੇ ਇੱਕ ਜਲੰਧਰ ਦੀ ਆ ਤੇ Thar ਜਲੰਧਰ ਨੰਬਰ ਨਹੀਂ ਹੈਗਾ।
ਇਹਦਾ Thar ਦਾ ਨੰਬਰ ਨਹੀਂ ਹੈ ਕੋਈ, ਨੰਬਰ ਨਹੀਂ।
ਤੇ ਸੀਰੀਅਸ ਹੈ ਕੋਈ ਇਹਨਾਂ ਚੋਂ?
ਆਹ ਜਿਹੜਾ Thar ਵਾਲੇ ਬੰਦਾ ਇੱਕ ਇਹਨਾਂ ਸੀਰੀਅਸ।
ਤੇ ਕਿੰਨੇ ਬੰਦੇ ਟੋਟਲ ਸੀਗੇ?
ਟੋਟਲ ਦੋ ਬੰਦੇ ਇਹਨਾਂ ਗੱਡੀਆਂ 'ਚ, ਤਿੰਨ ਜਿਹੜੇ ਸਵਿਫਟ ਕਾਰ ਵਿੱਚ ਸੀ ਤੇ ਤਿੰਨ ਹੀ ਉਹ ਗੱਡੀ ਬਲੇਰੋ 'ਚ ਸੀ।
ਠੀਕ ਹੈ ਸਰ।